ਜੇ ਕਰੁਣਾ ਗੁਪਤਾ ਦਾ ਨੰਬਰ ਐਸਡੀ ਕਰਕੇ ਨਹੀਂ ਆਇਆ, ਫਿਰ ਉਹਨੂੰ ਲੈ ਜੂਗਾ ਨਾਲ ਕਰੁਣਾ ਗੁਪਤਾ ਨੂੰ ਵੀ, ਫਿਰ ਹੋਰ ਕੀ ਹੈ। ਫਿਰ ਜਲੂਸ ਨਿਕਲ ਜੂਗਾ ਜਦੋਂ ਫਿਰ ਡੱਬੇ ਫਰੋਲੇ ਉਹਦੇ।
ਦੇਖੋ, ਆਉਣਾ ਤਾਂ ਚਾਹੀਦਾ ਨਾ ਬੰਦੇ ਨੂੰ।
ਚਲੋ ਕੋਈ ਗੱਲ ਨਹੀਂ। ਦੇਖੋ, ਆਪਣੀ ਮੇਨ ਜਿਹੜੀ ਗੱਲ ਹੈਗੀ ਹੈ, ਆਪਾਂ ਨੂੰ ਆਪਣਾ ਏਰੀਆ ਕਲੀਨ ਰੱਖਣਾ।
ਹਾਂਜੀ।
ਕਲੀਨ ਰੱਖਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਮੈਂ ਕ੍ਰਾਈਮ ਨਹੀਂ ਕਰਦਾ ਤਾਂ ਏਰੀਆ ਕਲੀਨ ਹੈ। ਆਪਾਂ ਨੇ ਆਪਣੇ ਸਰਾਊਂਡਿੰਗ 'ਚ ਇਸ ਤਰ੍ਹਾਂ ਦਾ ਕ੍ਰਾਈਮ ਹੋਣ ਵੀ ਨਹੀਂ ਦੇਣਾ।
ਹਾਂਜੀ।
ਦੀ ਕਲੀਅਰ ਕੱਟ ਹਦਾਇਤਾਂ ਨੇ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਤੇ ਆਪਣੀ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰ ਰਹੇ ਹਾਂ। ਇਸ ਜਿਹੜੀ ਸਾਰੀ ਮੁਹਿੰਮ ਚੱਲ ਰਹੀ ਹੈ, ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈ। ਇਹਦੇ ਵਿੱਚ ਡਰੱਗਸ ਦੇ ਪੂਰਨ ਰੂਪ ਤੋਂ ਖਾਤਮੇ ਲਈ ਅਸੀਂ ਅਲੱਗ-ਅਲੱਗ ਆਪਣੇ ਤੌਰ ਤੇ ਕਾਰਵਾਈਆਂ ਕਰ ਰਹੇ ਹਾਂ, ਜਿਹਦੇ ਵਿੱਚ ਡਰੱਗਸ ਪੈਡਲਰ ਨੇ, ਸਮਗਲਰ ਨੇ, ਉਹਨਾਂ ਤੇ ਪਰਚੇ ਦੇਣੇ, ਉਹਨਾਂ ਤੇ ਕਾਰਵਾਈ ਕਰਨੀ ਆ, ਹਾਊਸ ਸਰਚ ਕਰਨੇ ਤੇ ਜਿਹੜੇ ਡਰੱਗਸ ਖਾਂਦੇ ਨੇ, ਕੋਈ ਐਡਿਕਟ ਨੇ, ਉਹਨਾਂ ਦੀ ਕਾਉਂਸਲਿੰਗ ਕਰਕੇ ਇਲਾਜ ਕਰਵਾਉਣਾ, ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਹੈ ਇਹਨਾਂ ਨਾਲ ਮੀਟਿੰਗ ਕਰਨੀ ਵੀ ਤੁਸੀਂ ਕਿਹੜੀਆਂ-ਕਿਹੜੀਆਂ ਡਰੱਗਸ ਕੀ, ਤੇ ਇਸ ਤਹਿਤ ਇਹਨਾਂ ਤਹਿਤ ਇਹ ਬੁਲਾਏ ਗਏ ਸੀਗੇ ਅੱਜ। ਨਹੀਂ, ਉਹ ਚਲੋ ਮਿਲਣਾ ਮਿਲ ਜਾਂਦੀ ਹੁੰਦੀ ਆ, ਰਿਕਵਰੀਆਂ ਹੋ ਜਾਣਗੀਆਂ, ਅੱਜ ਨਹੀਂ ਹੋਈ ਅਗਲੀ ਵਾਰ ਹੋਣਗੀਆਂ, ਰਿਕਵਰੀ ਜ਼ਰੂਰ ਕਰਾਂਗੇ ਅਸੀਂ। ਵੈਸੇ ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਅਸੀਂ ਅੱਗੇ ਤੋਂ ਕੀ, ਅਸੀਂ ਪਹਿਲਾਂ ਵੀ ਨਹੀਂ ਵੇਚਦੇ ਸੀ ਤੇ ਅੱਗੇ ਵੀ ਧਿਆਨ ਰੱਖਾਂਗੇ।
ਅਗਰ ਕੋਈ ਦੁਕਾਨਦਾਰ ਪਕੜਿਆ ਜਾਂਦਾ ਫਿਰ?
ਉਹਦੇ ਖਿਲਾਫ ਕਾਰਵਾਈ ਹੋਊਗੀ ਜੀ, ਕੋਈ ਨਹੀਂ ਬਚੂਗਾ।